ਅੱਜ ਮੈਂ ਹੀ ਕਹਿਣਾ ਚਾਹਾਂਗਾ ਕਿ ਜਿਵੇਂਲੇ ਸੰਵਿਧਾਨ ਲਿਖਿਆ ਗਿਆ ਸਦਾ ਹਰ ਵਿਅਕਤੀ ਦੀ ਮੁਸ਼ਕਲ ਨੂੰ ਮੁੱਖ ਰੱਖਦੇ ਹੋਏ ਸੰਵਿਧਾਨ ਨੂੰ ਲਿਖਿਆ ਗਿਆ ਪਰ ਲਾਗੂ ਕੀਤਾ ਗਿਆ 1950 ਦੇ ਵਿੱਚ ਇਹ ਸੰਵਿਧਾਨ ਸਾਡਾ ਲਾਗੂ ਹੋਇਆ ਔਰ ਕਿਸੇ ਵੀ ਵਰਗ ਨਾਲ ਕਿਸੇ ਵੀ ਧਰਮ ਨਾਲ ਕੋਈ ਤੱਕਾ ਨਹੀਂ ਹੋਇਆ ਔਰ ਹਰ ਬੰਦੇ ਨੂੰ ਆਪਣਾ ਹੱਕ ਅਧਿਕਾਰ ਮਿਲਿਆ ਹੈ ਔਰ ਸਿਰਫ ਕੁਝ ਚੰਦ ਬੰਦੇ ਜਿਹੜੇ ਹੈਗੇ ਆ ਉਹ ਆਪਣੀਆਂ ਜ਼ਰੂਰਤਾਂ ਅਨੁਸਾਰ ਆਪਣੇ ਮਤਲਬ ਦੇ ਨਾਲ ਆਪਣੀ ਗੱਡੀ ਚਲਾਉਣ ਵਾਸਤੇ ਸੰਵਿਧਾਨ ਨੂੰ ਬਦਲਣਾ ਚਾਹੁੰਦੇ ਆ ਕਿਉਂਕਿ ਹਿੰਦੁਸਤਾਨ ਚਾਰ ਪਰਿਵਾਰਾਂ ਦਾ ਨਹੀਂ ਆ ਪੂਰੀ ਜਨਤਾ ਦਾ ਹੈ ਚਾਹੇ ਉਹ ਕੁੱਲੀ 'ਚ ਰਹਦੇ ਆ ਚਾਹੇ ਉਹ ਮਹਿਲ 'ਚ ਰਹੇ ਚਾਹੇ ਉਹ ਵਪਾਰੀ ਆ ਚਾਹੇ ਉਹ ਮਲਾਕਸਰ ਹਰ ਵਿਅਕਤੀ ਦਾ ਅਧਿਕਾਰ ਉਸ ਸੰਵਿਧਾਨ ਅੰਦਰ ਲਿਖਿਆ ਹੋਇਆ ਹੈ ਹਿੰਦੁਸਤਾਨ ਦਾ ਸੰਵਿਧਾਨ ਪੂਰੀ ਦੁਨੀਆ ਮੰਨਦੀ ਹੈ ਸਿਰਫ ਇਹ ਜਿਹੜੇ 2-4 ਬੰਦੇ ਆ ਚਾਹੇ ਉਹ ਮੋਦੀ ਆ ਚਾਹੇ ਅਮਿਤ ਸ਼ਾਹ ਹੁਰੀ ਹੈਗੇ ਆ ਇਹਨਾਂ ਨੂੰ ਮਨਜ਼ੂਰ ਨਹੀਂ ਆ ਇਨਾਂ ਦੀ ਨਾਮਨਜ਼ੂਰੀ ਜਾਂ ਮਨਜ਼ੂਰੀ ਦੇ ਨਾਲ ਫਰਕ ਨਹੀਂ ਪੈਂਦਾ ਮਗਰ ਲੋਕ ਜਿਸ ਲਈ ਆਪਣੀ ਆਈ ਤੇ ਆ ਜਾਣ ਤੇ ਆਪਣੇ ਅਧਿਕਾਰਾਂ ਨੂੰ ਸੇਫ ਰੱਖਣਾ ਜਾਣਦੇ ਆ ਆਪਣੇ ਅਧਿਕਾਰਾਂ ਨੂੰ ਪਹੁੰਚਾ ਜਾਣਦੇ ਆ ਅਜੋ ਵਕਤ ਆ ਗਿਆ ਕਿਉਂਕਿ ਮੈਂ ਇਹ ਮਹਿਸੂਸ ਕਰਦਾ ਵੀ ਲੋਕ ਇਨ ਹੱਥ ਵੀ ਨਹੀਂ ਲਾਉਣਗੇ ਇਨਕੇ ਸੰਵਿਧਾਨ ਨੂੰ ਇਸ ਕਰਕੇ ਲੋਕ ਕਾਂਗਰਸ ਦੇ ਨਾਲ ਖੜੇ ਆ ਹਮੇਸ਼ਾ ਕਾਂਗਰਸ ਨੇ ਲੋਕਾਂ ਦਾ ਸਾਥ ਦਿੱਤਾ ਔਰ ਲੋਕਾਂ ਨੇ ਕਾਂਗਰਸ ਦਾ ਸਾਥ ਦਿੱਤਾ ਜੇ ਲਗਾ ਕਰੇ ਡਾਕਟਰ ਵਾਲਾ ਸਾਹਿਬ ਮਿਰਦਾ ਦੀ ਪਤਨੀ ਦੀ ਲਕਿ ਬਿਆਤ ਨਹੀਂ ਹੋਏ ਉਹ ਕੋਈ ਹੋਰ ਨਹੀਂ ਕਰ ਰਿਹਾ ਬਹੁਤ ਵੱਡੀ ਸਾਜ਼ਿਸ਼ ਆ ਮੈਂ ਮਹਿਸੂਸ ਕਰਦਾ ਕੋਈ ਹੋਰ ਨਹੀਂ ਕਰ ਰਿਹਾ ਇਹ ਇੱਕ ਵੱਡੀ ਛਾਜਿਸ਼ ਆ ਲੋਕਾਂ ਦਾ ਧਿਆਨ ਭਟਕਾਉਣ ਦੀ ਮਗਰ ਮੂਰਤੀਆਂ ਦੇ ਨਾਲ ਗੱਲ ਕਰਕੇ ਜਾਂ ਬੁੱਤਾਂ ਦੇ ਨਾਲ ਛੇੜਖਾਨੀ ਕਰਕੇ ਕੁਝ ਨਹੀਂ ਪ੍ਰਾਪਤ ਹੋਣਾ ਇਹ ਕੋਈ ਚੰਦ ਬੰਦੇ ਚਾਹੇ ਉਹ ਪੰਨੂ ਵਰਗੇ ਇਹ ਸਾਰੇ ਸਰਕਾਰ ਚਾਵੇ ਤੇ ਕੀ ਨਹੀਂ ਹੋ ਸਕਦਾ ਕਦੇ ਕਾਂਗਰਸ ਦੇ ਟਾਈਮ ਚ ਨਹੀਂ ਇਦਾਂ ਹੋਇਆ ਮੋਦੀ ਰਾਜ ਚ ਕਿਉਂ ਇਦਾਂ ਹੋ ਰਿਹਾ ਹੈ ਇਹ ਸਾਰਾ ਸਰਕਾਰ ਅਗਰ ਚਾਵੇ ਤੇ 2 ਮਿੰਟ ਚ ਖਤਮ ਕਰ ਦੇਵੇ ਸਰਕਾਰ ਐਵੇਂ ਲੋਕਾਂ ਦੇ ਅੰਦਰ ਉਹਨਾਂ ਦੀ ਭਾਵਨਾ ਨੂੰ ਝਟਕਾ ਦੇ ਲੋਕਾਂ ਦੇ ਭਾਵਨਾ ਦੇ ਨਾਲ ਖੇਲਵਾੜ ਕੀਤਾ ਜਾ ਰਿਹਾ ਹੈ ਆਪ ਜੀ ਸਭਾ ਕਾਠੀਰ ਤੋਂ ਦੇਖਦੇ ਆ ਇੰਨੀ ਗਰਮੀ ਦੇ ਵਿੱਚ ਕੁਰਸੀਆਂ ਟੱਟ ਗਈਆਂ ਤਾਂ ਪਹਿਲੇ ਛੋਟਾ ਪੈ ਗਿਆ ਵੇਖੋ ਮੈਂ ਇੱਕ ਗੱਲ ਦਿਵਾਰਾਂ ਤੇ ਜਿਸ ਦਿਨ ਆਪਾਂ ਸਟਾਰਟ ਕੀਤਾ ਸੀ ਇਲੈਕਸ਼ਨ ਤੇ ਇੱਕ ਗੱਲ ਗਈ ਸੀ ਆਦੀਆ ਲੋਕਾਂ ਦਾ ਲੋਕ ਆਦੀਏ ਆਦਮੀ ਲੋਕਾਂ ਨਾਲ ਆਦੀਆ ਦਰੀ ਤੇ ਬੈਠਾ ਹੈ ਮੈਂ ਸਟੇਜ ਤੇ ਨਹੀਂ ਤੁਸੀਂ ਇੱਕ ਗੱਲ ਦੇਖੀਆ ਕਿਉਂਕਿ ਸਾਰੇ ਮੇਰੇ ਵੀਰ ਮੇਰੀਆਂ ਭੈਣਾਂ ਇਹਦੇ ਵਿੱਚ ਦੇ ਮੌਜੂਦ ਆਦਮੀ ਇਹ ਜਿਹੜੀ ਮੀਟਿੰਗ ਆ ਇਹ ਜਿਹੜੀ ਮੀਟਿੰਗ ਆ ਇਹ ਕਿ ਜਰਨੈਨਾ ਦੀ ਮੀਟਿੰਗ ਆ ਇਹ ਜਰਨੈਲ ਆ ਸਾਰੇ ਬੈਠੇ ਔਰ ਇਹਨਾਂ ਜਰਨੈਲਾਂ ਨੂੰ ਮੈਂ ਮਾਫੀ ਮੰਗ ਕੇ ਰਟਿਆ ਤਿੰਨ ਵਾਰ ਕੁਰਸੀਆਂ ਲਾਈਆਂ ਆ ਫਿਰ ਵੀ ਅਜੇ ਇਹਨਾਂ ਦੇ ਮੁਤਾਬਕ ਇੱਕ ਉਹ ਨਹੀਂ ਕਰ पाए ਅਜੇ ਓਵਰਕਰਾਊਡ ਜਿਹਨੂੰ ਕਿਹਾ ਜਾ ਸਕਦਾ ਹੈ ਮਾ ਆਪਣਾ ਬ੍ਰਿੰਗ ਸਾਹਿਬ ਨੂੰ ਸੁਣਨ ਵਾਸਤੇ ਲੋਕ ਆਏ ਆ ਉਹਨਾਂ ਨੂੰ ਮਿਲਣ ਵਾਸਤੇ ਲੋਕ ਆਏ ਆਪਣੀਆਂ ਸਮੱਸਿਆ ਦਰਸਨ ਵਾਸਤੇ ਲੋਕ ਆਏ ਆ ਕਿਹਾ ਜਾ ਰਿਹਾ ਹੈ ਕਿ ਮਤਲਬ ਕੀ ਕਰਨਾ ਕਰੀਏ ਹੈ ਜੰਗਾ ਬਾਤ ਵਿੱਚ ਇਹ ਐਨੀ ਕੋਈ ਦਿੱਕਤ ਨਹੀਂ ਕਿ ਜਿਵੇਂ ਵਾਲੀ ਡੈਨੀ ਪਬਲਿਕ ਨਹੀਂ ਕਰਦੇ ਦੇਖੋ ਇਹ ਬੜੀ ਜਦੋਂ ਵੀ ਕੋਈ ਇਦਾਂ ਦੀ ਘਟਨਾ ਹੁੰਦੀ ਆ ਜਦ ਅੰਗੈਲੀ ਦਾ ਕਾਰਨ ਜਿਸਲੇ ਇੱਕ ਪਲੇਨ ਉਡਾਨ ਭਰਨ ਲੱਗਦਾ ਆ ਉਹਦੀ ਕਈ ਵਾਰ ਚੈਕਿੰਗ ਹੁੰਦੀ ਔਰ ਉਹਦੀ ਕਈ ਵਾਰ ਚੈਕਿੰਗ ਹੁੰਦੀ ਉਹ ਤਾਂ ਚੜ੍ਹਦੇ ਸਾਰੇ ਖਤਮ ਹੋ ਗਿਆ ਵਿਦੇਸ਼ ਜਾ ਰਹੇ ਸੀ ਉਹ ਤਾਂ ਥੋੜੇ ਸਕਿੰਟਾਂ ਮਿੰਟਾਂ ਦੇ ਇੰਤਜ਼ਾਮ ਦੇ ਵਿੱਚ ਖਤਮ ਹੋ ਗਿਆ ਇਹਦੀ ਇਹਨਾਂ ਜ਼ਿੰਮੇਵਾਰੀ ਲੈਣੀ ਚਾਹੀਦੀ ਔਰ ਉਹ ਜਿਹੜੇ ਵਿੱਚ ਉਹਦੇ ਬੱਚਿਆਂ ਤੋਂ ਲੈ ਕੇ ਜਿਹੜੇ ਜਿਹੜੇ ਹਾਦਸੇ ਦਾ ਸਕਾਰ ਹੋਏ ਆ ਇਹ ਤੇ ਮੈਂ ਮਹਿਸੂਸ ਕਰਦਾ ਨਾ ਇਹ ਕੁਝ ਗੱਲ ਪਬਲਿਕ ਬਾਰੇ ਕਹਿ ਰਹੇ ਆ ਤੇ ਨਾ ਸਾਡੇ ਪੰਜਾਬ ਵਾਲੇ ਕੋ ਗੱਲ ਕਰਦੇ ਪੰਜਾਬ ਦੇ ਅੰਦਰ ਜਿੰਨੇ ਇਹਨਾਂ ਨੇ ਵਾਅਦੇ ਕੀਤੇ ਸੀ ਸੀਐਮ ਸਾਹਿਬ ਨੇ ਉਹ ਤੁਸੀਂ ਦੇਖ ਰਹੇ ਆ ਉਹਨਾਂ ਬਾਅਦਿਆਂ ਦਾ ਇਹਨਾਂ ਨੇ ਜਲੂਸ ਕੱਢ ਦਿੱਤਾ ਹੁਣ ਤਾਂ ਇਹਨਾਂ ਦੇ ਵਾਅਦੇ ਆ ਤੇ ਇਹ ਇਰਾਦੇ ਆ ਸਰ ਜੀ ਹਲਕੇ ਦੀ ਪਕਾ ਦੀ ਗੱਲ ਕੋਈ ਮਤਲਬ ਯਕੀਨ ਕਰਨੇ ਨੂੰ ਤਿਆਰ ਨਹੀਂ ਸਾਡੇ ਹਲਕੇ ਦੀ ਪਕਾ ਦੀ ਗੱਲ ਕਰੀਏ ਤਾਂ ਉਹ ਤਾਂ ਮੰਤਰੀ ਸਾਹਿਬ ਹੀ ਆ ਪਹਿਲਾਂ ਵਿਧਾਇਕ ਜੀ ਮੈਂ ਪਹਿਲਾਂ ਵੀ ਇੱਕ ਗੱਲ ਕਹੀ ਸੀ ਇੱਕ ਦਿਨ ਮੈਨੂੰ ਮਿਲੇ ਸੀ ਮੰਤਰੀ ਸਾਹਿਬ ਮੈਂ ਉਹਨਾਂ ਨੂੰ ਰਿਕਵੈਸਟ ਕੀਤੀ ਸੀ ਕਿ ਮੈਂ ਐਮਐਲਏ ਹੁੰਦੇ ਹੋਏ ਲੋਕਾਂ ਦੇ ਵਿੱਚ ਜਿਹੜੇ ਮੁੱਖ ਮੰਤਰੀ ਲੈਵਲ ਦੇ ਕੰਮ ਸੀ ਉਹਨਾਂ ਦੀ ਮਿਹਨਤ ਕਰਕੇ ਆਪਣੇ ਕਾਂਗਰਸ ਦੇ ਮੁੱਖ ਮੰਤਰੀ ਦੀ ਪਰ ਉਹਨਾਂ ਦੀ ਰਿਕਵੈਸਟ ਪ੍ਰੋਪਰ ਤਰੀਕੇ ਨਾਲ ਕਰਕੇ ਮਿਹਨਤ ਕਰਕੇ ਤਹਿਸੀਲ ਲੈ ਕੇ ਆਇਆ ਬੱਸ ਸਟੈਂਡ ਲੈ ਕੇ ਆਇਆ ਕਾਲਜ ਲੈ ਕੇ ਆਇਆ ਹੈ ਜੀ ਅਨੇਕਾਂ ਸੁਵਿਧਾ ਜਿਹੜੀਆਂ ਸੀ ਅਧੂਰੀਆਂ ਉਹ ਮੈਂ ਸ਼ਾਮ 84 ਨੂੰ ਪੂਰੀਆਂ ਕਰਕੇ ਦਿੱਤੀਆਂ ਔਰ ਅੱਜ ਮੈਂ ਦੇਖ ਰਿਹਾ ਹਾਂ ਮંત્રી ਤਾਂ ਸਿਰਫ ਇੱਕ ਨਾਮ ਦਾ ਆ ਮੈਂ ਇਹ ਗੱਲ ਕਹਿਣੀ ਜਿਹਾ ਭਗਵੰਤ ਮਾਨ ਹੁਰਾ ਵੀ ਕੈਬਨਿਟ ਦੇ ਅੰਦਰ ਸਟੈਂਪ ਪਾਇੜਾ ਨਾਮ ਉਹਨਾਂ ਨੇ ਕੈਬਨਿਟ ਮਨਿਸਟਰ ਦਿੱਤੀ ਪੁੱਛ ਨਹੀਂ ਕਰ ਸਕਦੇ ਇਹ ਤੁਸੀਂ ਦੇਖ ਲਿਓ ਮੈਂ ਇੱਕ ਜਨ ਲੋਕਾਂ ਨੂੰ ਕਹਿੰਦਾ ਆ ਕਿ ਜਿਸ ਦਿਨ ਆਦੀਆ ਜਿੱਤਿਆ ਤੁਹਾਡੀ ਕਿਰਪਾ ਦੇ ਨਾਲ ਜੇ ਤੁਸੀਂ ਮੈਨੂੰ ਸੇਵਾ ਦਾ ਮੌਕਾ ਦਿੱਤਾ ਇਹਨਾਂ ਦੇ 5 ਸਾਲ ਪਵਨ ਆਦੀਆ ਦੇ 5 ਮਹੀਨੇ ਕਾਫੀ ਹੋ ਗਏ ਰਿਕਾਰਡ ਕਰ ਰਹੀ ਹੈ ਮੇਰੀ ਗੱਲ ਇਹ ਮਸ਼ਿਆ ਦੀ ਮੁਹਿੰਮ ਮੈਂ ਤਾਂ ਇਹ ਗੱਲ ਕਹਿਣੀ ਚਾਹੁੰਦਾ ਤੁਹਾਨੂੰ ਸਾਰਿਆਂ ਨੂੰ ਆਪਣੀ ਸੁਬੀਤ ਚ ਵੀ ਕਮਾਂਗਾ ਕਿ ਪੰਜਾਬ ਅੱਜ ਆਪਣੇ ਆਪ ਨੂੰ ਪੰਜਾਬ ਦੇ ਲੋਕ ਗੁਲਾਮ ਸਮਝਦੇ ਆ ਦਿੱਲੀ ਵਾਲਿਆਂ ਦਾ ਕਿਸ ਕਰਕੇ ਇਹ ਗੱਲ ਕਹਿਣੀ ਚਾਹੁੰਦਾ ਕਿ ਕੋਈ ਪੰਜਾਬੀ ਨਾ ਸਾਡਾ ਅਫਸਰ ਰਿਆ ਕੋਈ ਪੰਜਾਬੀਆਂ ਦੇ ਨਾਲ ਜਿਹੜੇ ਇਹਨਾਂ ਨੇ ਵਾਅਦੇ ਕੀਤੇ ਸੀ ਮੈਂ ਤਾਂ ਇੱਕ ਗੱਲ ਕਹੀ ਹੈ ਭਗਵੰਤ ਸਬਾਨ ਹੋਰਾਂ ਨੂੰ ਵੀ ਤੁਸੀਂ ਉਸ ਮਹਾਨ ਪੰਜਾਬ ਦੇ ਸਪੂਤ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੀ ਧਰਤੀ ਤੇ ਜਾ ਕੇ ਕਸਮਾਂ ਖਾ ਕੇ ਤੁਸੀਂ ਲੋਕਾਂ ਦੇ ਨਾਲ ਵਾਅਦੇ ਕੀਤੇ ਸੀ ਉਹ ਰੰਗ ਦੀ ਪੱਗ ਬੰਨੀ ਤੁਸੀਂ ਮੈਂ ਤਾਂ ਸਮਝਦਾ ਪੱਗ ਲਾ ਕੇ ਇਹਨਾਂ ਦੇ ਬੰਦਿਆਂ ਨੂੰ ਸਾਰਿਆਂ ਨੂੰ ਹੈਡ ਪਾ ਲੈਣੇ ਚਾਹੀਦੇ ਹਿਟਲਰ ਵਾਲੇ ਮੈਂ ਦੇਰੀ ਕਹੀ ਸੀ ਉਹ ਵੀ ਕਹਿ ਰਿਹਾ ਇਹ ਗੱਲ ਮੈਂ ਫੇਰ ਦੁਹਰਾਵਾਂਗਾ ਕਿ ਜੇ ਲੋਕਾਂ ਨੂੰ ਸੁਭਦਾ ਨਹੀਂ ਦੇਣੀ ਲੋਕਾਂ ਨਾਲ ਵਾਅਦੇ ਕਿਹੜਾ ਵਾਅਦਾ ਮੇਰਾ ਖਿਆਲ ਆ ਮੈਂ 13 14 ਇਹਨਾਂ ਦੇ ਇਹਨਾਂ ਦੇ 5 4 ਐਸੇ ਮੰਤਰੀ ਐਮ ਐਲ ਏ ਲੋਕਾਂ ਦੀ ਨਜ਼ਰ 'ਚ ਕੱਢ ਦਿੰਦੇ ਆ ਮਗਰ ਉਹ ਸਾਰੇ ਕੈਬਨਟ 'ਚ ਬੈਠੇ ਹੁੰਦੇ ਆ ਦੱਸੋ ਕਿਸੇ ਨੂੰ ਸਜ਼ਾ ਮਿਲੀ ਤੁਸੀਂ ਮੀਡੀਆ ਆ ਦੱਸ ਦਿਓ ਮੈਨੂੰ ਕਿਸਨੂੰ ਸਜ਼ਾ ਮਿਲੀ ਸਰਾਰੀਏ ਤੋਂ ਲੈ ਕੇ ਚਾਹੇ ਉਹ ਵਿਜੇ ਸਿੰਗਲਾ ਕਹਿ ਲਓ ਤੇ ਚਾਹੇ ਕੋਈ ਕਟਾਰੂ ਚੱਕ ਕਹਿ ਲਓ ਯਾਰ ਇਦਾਂ ਦੇ ਬੰਦੇ ਸੇਧ ਦੇਣਗੇ ਪੰਜਾਬ ਨੂੰ ਤਾਂ ਮੈਂ ਬੇਨਤੀ ਕਰਦਾ ਤੁਹਾਨੂੰ ਸਾਰਿਆਂ ਨੂੰ ਅੱਜ ਇਹ ਜਿਹੜੀ ਰੈਲੀ ਆ ਇਹ ਨੰਬਰ 1 ਸੰਵਿਧਾਨ ਬਚਾਓ ਕਿਸਾਨ ਬਚਾਓ ਕਿਸਾਨਾਂ ਦੇ ਨਾਲ ਵਾਅਦਾ ਕਰਕੇ ਇਹਨਾਂ ਨੇ ਜੋ ਕਿਸਾਨਾਂ ਦਾ ਹਾਲ ਕੀਤਾ ਤੁਸੀਂ ਦੇਖੀ ਹੈ ਜਾਣਦੇ ਹੋ ਸੋ ਇਸ ਸਬੰਧ ਵਿੱਚ ਲੋਕ ਆਪਣੀ ਆਵਾਜ਼ ਬੁਲੰਦ ਕਰਨ ਦੇ ਨਾਲ ਆਦੀਏ ਦੇ ਨਾਲ ਆਏ ਆ ਮੈਂ ਇਹਨਾਂ ਦਾ ਸ਼ੁਕਰ ਕਰਦਾ ਨਾਲ ਤੁਹਾਡਾ ਵੀ ਥੈਂਕ ਯੂ ਕਰਦਾ ਕਿਉਂਕਿ ਤੁਸੀਂ ਸਾਡੀ ਆਵਾਜ਼ ਲੋਕਾਂ ਤੱਕ ਪਹੁੰਚਾਉਂਦੇ ਜੈ ਹਿੰਦ ਸ਼ਾਮ 84 ਵਿਖੇ ਹਾਨੀਆ ਸਾਹਿਬ ਨੇ ਸੰਵਿਧਾਨ ਬਚਾਓ ਸਭਾ ਦੇ ਵਿੱਚ ਆਪਣੀ ਸ਼ਮੂਲੀਅਤ ਕੀਤੀ ਹੈ ਜਿਦੇ ਵਿੱਚ तमाम ਲੀਡਰ ਸਬੰਧ ਵੀ ਉਪਸਥਿਤ ਹੋਏ ਆ ਇਹ ਜਿਹੜੀ ਸਭਾ ਹੈ ਉਹ ਕੇਵਲ ਵਿਧਾਨ ਸਭਾ ਦੀ ਸਭਾ ਨਹੀਂ ਰਾਹੁਲ ਗਾਂਧੀ ਜੀ ਦਾ ਸੰਦੇਸ਼ ਖਰਗੇ ਸਾਹਿਬ ਦਾ ਸੰਦੇਸ਼ ਜਿਹੜਾ ਪੰਜਾਬ ਦੇ ਕੋਨੇ-ਕੋਨੇ 'ਚ ਪਹੁੰਚਣਾ ਹੈ ਇਹਦੇ ਪਿੱਛੇ ਵਜਾ ਤੇ ਕਾਰਨ ਜਿਸ ਪ੍ਰਕਾਰ ਅੱਜ ਗੈਰ ਸੰਵਧਾਨਿਕ ਜਿਹੜੀਆਂ ਗੱਲਾਂ ਦੇਸ਼ ਦੇ ਅੰਦਰ ਹੋ ਰਹੀਆਂ ਨੇ ਜਿਹੜੀਆਂ ਬਾਬਾ ਸਾਹਿਬ ਦੇ ਸੰਵਿਧਾਨ ਦੇ ਵਿੱਚ ਨਹੀਂ ਸਨ ਸੱਦਾਨ ਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ ਔਰ ਹਰ ਚੀਜ਼ ਇਲੈਕਸ਼ਨ ਕਮਿਸ਼ਨ ਤੋਂ ਲੈ ਕੇ ਸੀਬੀਆਈ, ਈਬੀ, ਇਨਕਮ ਟੈਕਸ ਪੰਜਾਬ ਦੀ ਵਿਜੀਲੈਂਸ ਜਿੱਥੇ ਜਿੱਥੇ ਸਰਕਾਰਾਂ ਹੁੰਦੀਆਂ ਮੀਡੀਆ, ਜੁਡੀਸ਼ਰੀ ਇਹਨਾਂ ਤੇ ਉਂਗਲ ਚੁੱਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹਰ ਨਾਗਰਿਕ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਪੂਰੇ ਸਾਰੇ ਸੰਦੇਸ਼ ਨੂੰ ਲੈ ਕੇ ਇੱਕ ਇੱਕ ਸਰਕਾਰ ਆਰਐਸਐਸ ਨੇ ਸੰਵਿਧਾਨਵਾਦ ਨਰਾਦਰ ਕੀਤਾ ਔਰ ਕਿਸ ਪ੍ਰਕਾਰ ਤਿਰੰਗੇ ਝੰਡੇ ਨੂੰ 52 ਸਾਲ ਨਾਗਪੁਰ ਦੇ ਹੈੱਡਕੁਆਟਰ ਤੇ ਨਹੀਂ ਲਹਿਰਾਇਆ ਉਹ तमाम ਗੱਲਾਂ ਦੇ ਅੱਜ ਵਿਚਾਰ ਇੱਥੇ ਕੀਤਾ ਗਿਆ ਆਮ ਜਨਤਾ ਨੂੰ ਦੱਸਿਆ ਗਿਆ ਸੋ ਇਸ ਕਰਕੇ ਅੱਜ ਅਸੀਂ ਇੱਥੇ ਆਏ ਸੀ ਨਾਲ ਹੀ ਨਾਲ ਤੇਰੇ ਨਾਲ-ਨਾਲ ਅਸੀਂ ਸੰਗਠਨ ਦੀ ਮਜ਼ਬੂਤੀ ਰਿਆਸੀ ਕਿ ਇਸ ਪ੍ਰਕਾਰ ਬੂਥ ਲੈਵਲ ਤੇ ਸਾਡਾ ਸੰਗਠਨ ਹੋਣ ਵਾਲੇ ਵਿੱਚ ਮਜ਼ਬੂਤ ਹੋਏ ਇਸ ਪ੍ਰਕਾਰ ਅਗਲੇ 2 ਸਾਲ ਅਸੀਂ ਲੜਾਈ ਲੜਨੀ ਹੈ ਬਹੁਤ ਕਮਾਮ ਚਰਚਾ ਕਰ ਲਈ ਜਿ세 ਮੈਂ ਤੇ ਬਾਜਵਾ ਸਾਹਿਬ ਉੱਤੇ ਆਈ ਸੀ ਸੰਗਠਨ ਜਿਹੜਾ ਕੁਝ ਬੋਤ ਕਰਨੇ ਕਰ ਰਿਹਾ ਕਿ ਜਿੰਜੋ ਲੱਕੇ ਲੱਗੇ ਆ ਰਹੇ ਆਨ ਦਰਬੋਤ ਲੋਕਾਂ ਦਾ ਵੀ ਜੋਰ ਜਿਹਾ ਪਿਆ ਹੈ ਹਾਂਜੀ ਇਲੈਕਟਰ ਜਿਹੜੋ ਲੱਕੇ ਆ ਰਹੇ ਜੋ ਜੋ ਦਸ ਬੱਚੋ ਹੈ ਤਾਂ ਆਪ ਜੀ ਤੇ ਲੱਗੇ ਹੋ ਇਧਰ ਆਜੋ ਜੀ ਉਧਰ ਤੇ ਕੀ ਕਹਿਣਾ ਕੋਈ ਗੱਲ ਨਹੀਂ ਆ ਇਹ ਸਾਰੀਆਂ ਪਾਰਟੀਆਂ ਦੇ ਵਿੱਚ ਆਮ ਤੌਰ ਤੇ ਚਾਹੇ ਉਹ ਬੀਜੇਪੀ ਆ ਚਾਹੇ ਕਾਂਗਰਸ ਆ ਚਾਹੇ ਆਈਕੂ ਹੋ ਰਿਹਾ ਹੈ ਕਾਲੀਦਾਲਾ ਇਸ ਤਰ੍ਹਾਂ ਦੀ ਅੱਜ ਕੱਲ ਗੜ ਲੱਗੀ ਗਈ ਕਿ ਕੋਈ ਵੀ ਵਿਅਕਤੀ ਜਿਹਨੇ ਦੂਜੀ ਪਾਰਟੀ ਬਣਾਉਣਾ ਹੈ ਇੱਧਰ ਆ ਜਾਂਦੇ ਐ ਇਸ ਇਧਰੋਂ ਉਧਰ ਇਹ ਹੈਗੀ ਹੈ ਬਿਲਕੁਲ ਇਹ ਪਹਿਲਾਂ ਨਹੀਂ ਸੀ ਲੇਕਿਨ ਇਸ ਤਰ੍ਹਾਂ ਦੀ ਬਿਰਤઈ ਸ਼ੁਰੂਆਤ ਇਹ ਸੁਭੀਰ ਬਾਦਲ ਨੇ ਕੀਤੀ ਤੇ ਜਿਹੜਾ ਸਾਰਾ ਮੁਕੰਮਲ ਕੰਮ ਉਹ ਸੁਭਾ ਵੀ ਆਮ ਆਦਮੀ ਪਾਰਟੀ ਨੇ ਸੰਭਾਲ ਲਿਆ ਵੀ ਇੱਧਰ ਚਲੇ ਜਾਓ ਇੱਧਰ ਆ ਜਾਓ ਇੱਧਰ ਚਲੇ ਜਾਓ ਇੱਧਰ ਆ ਜਾਓ ਲੇਕਿਨ ਅਸੀਂ ਇਹ ਬਾਦਲਾ ਸਾਹਿਬ ਤੇ ਅਸੀਂ ਤੇ ਸਭ ਨੇ ਗੱਲ ਕੀਤੀ ਹੈ ਕਿ ਕਿਸੇ ਨੂੰ ਆਉਣ ਤੋਂ ਤਾਂ ਨਹੀਂ ਅਸੀਂ ਰੋਕ ਸਕਦੇ ਲੇਕਿਨ ਹਰ ਵਿਅਕਤੀ ਨੂੰ ਉਹ ਟਾਈਮ ਬਾਉਂਡ ਜ਼ਰੂਰ ਕੀਤਾ ਜਾਏਗਾ ਕਿ ਸਮੇਂ ਮੁਤਾਬਕ ਹੀ ਉਹਨੂੰ ਉਹਦਾ ਮਿਲੇ ਸਮੇਂ ਮੁਤਾਬਕ ਹੀ ਉਹਨਾਂ ਨੂੰ ਕਾ ਜ਼ਿੰਮੇਵਾਰੀ ਦਿੱਤੀ ਜਾਵੇ ਇਹ ਨਹੀਂ ਵੀ ਆਏ ਤਾਂ ਵੱਡੀ ਜ਼ਿੰਮੇਵਾਰੀ ਨਾਲ ਦੀ ਸਰ ਲੈਣ ਨੂੰ ਲਾ ਕੇ ਕਾਪਰ ਤੱਕ ਸਟੈਂਡ ਆਇਆ ਕਿ ਬਹੁਤ ਸਾਰੇ ਕਿਸਾਨ ਅਗੇ ਜਿਹੜੇ ਜ਼ਮੀਨ ਨਹੀਂ ਦੇ ਰਹੇ ਜੀ ਗਾ ਦੇ ਜਿਹੜੀ ਲਾਂਨ ਪੁਨੀਆ ਪੰਜਾਬ ਦੇ ਵਿੱਚ ਸਭ ਤੋਂ ਵੱਧ ਇਹ ਲੁਧਿਆਣਾ ਦਾ ਰੋਲ ਹੈ 23000 ਏਕੜ ਦਾ ਲੁਧਿਆਣਾ ਦੇ ਵਿੱਚ ਲੈਂਡ ਪੂਲਿੰਗ ਦੀ ਗੱਲ ਇਹਨਾਂ ਨੇ ਚਲਾਈ ਹੈ ਕੇਵਲ ਤੇ ਕੇਵਲ ਪੈਸੇ ਇਕੱਠੇ ਕਰਨ ਦਾ ਸਰਕਾਰ ਦਾ ਬਹਾਨਾ ਹੈ ਜਿੱਥੇ ਸਾਡਾ ਕਿਸਾਨ ਨਹੀਂ ਚਾਹੇਗਾ ਕਿ ਉਹ ਲੈਂਡ ਪੂਲਿੰਗ ਦੇ ਵਿੱਚ ਆਪਣੀ ਜ਼ਮੀਨ ਨਹੀਂ ਦੇਣੀ ਚਾਹੇਗਾ ਅਸੀਂ ਮੈ ਤੇ ਬਾਜਵਾ ਸਾਹਿਬ ਤੇ ਸਮੁੱਚੀ ਕਾਂਗਰਸ ਢੱਕ ਕੇ ਉਹਨਾਂ ਦੇ ਨਾਲ ਖੜਾਂਗੇ ਬਿਲਕੁਲ ਧੱਕੇ ਨਾਲ ਸਰਕਾਰ ਨੂੰ ਲੈਂਡ ਪੂਲਿੰਗ ਦੇ ਵਿੱਚ ਕਿਸਾਨਾਂ ਦੀ ਜ਼ਮੀਨ ਨਹੀਂ ਲੈਣ ਦੇਵਾਂਗਾ ਲਗਾਤਾਰ ਕਰਸ਼ਾ ਲਈ ਜਾ ਰਿਹਾ ਪੰਜਾਬ ਸਰਕਾਰ ਨੂੰ ਲਗਾਤਾਰ ਕਰਦਾ ਤਾਂ ਦੰਗ ਕਰਤਾ ਸਮਾਚਾਰਾਂ ਲੱਖ ਕਰੋੜ ਦੇ ਨੇੜੇ ਹੋ ਗਿਆ ਕੰਮ ਕਿ ਇਸੇ ਦੌਰਾਨ ਦੇ 2 ਸਾਲ ਪਏ ਐ ਕਿ ਪੰਜਾਬ ਨੂੰ ਮੁਕਾਕੇ ਜਾਣਗੇ ਦਿੱਲੀ ਨੂੰ ਮੁਕਾਕੇ ਆਏ ਐ ਤੇ ਪੰਜਾਬ ਨੂੰ ਮੁਕਾਉਣ ਦੀ ਇਹਨਾਂ ਦੀ ਮੁਕੰਮਲ ਤਿਆਰੀ ਹੈ ਹਜੇ ਤੱਕ ਇਹੀ ਗੱਲ ਦਾ ਜਿਹੜੇ ਖੇਜਰੀਵਾਲ ਸਾਹਿਬ ਨੇ ਸਬੂਤ ਦੇ ਦੇਣ ਕਿ ਕੀ ਭਗਵੰਤ ਮਾਨ ਨੂੰ ਅਜੇ ਠਾਹ ਦਾ ਸ਼ਰਾਬੀ ਅਜੇ ਤਾਂ ਚੀਫ ਮਿੰਿਸਟਰ ਪੰਜਾਬ ਨਸ਼ਾ ਮੁਕਤ ਨਹੀਂ ਹੋਇਆ ਪੰਜਾਬ ਪੰਜਾਬ ਨੂੰ ਨਸ਼ਾ ਮੁਕਤ ਕਿਸਾ ਕਰ ਮੁੱਖ ਮੰਤਰੀ ਦਾ ਸ਼ਬਦ ਮੁਕਤੀ ਇਹ ਲਗੋ। ਤੇ ਤੁਸੀਂ ਆ ਮਾਈਨਿੰਗ ਦੀ ਗੱਲ ਕਰਦੇ ਰੋਜ਼ ਵੇਖੋ ਨਵੇਂ ਪੋਰਟਲ ਝੂਟ ਟੋਟਲ ਪੰਜਾਬ ਨੂੰ ਡੋਟਣ ਵਜਿਹਾ ਜਿਵੇਂ ਅਮਰ ਸ਼ਾ ਬਦਾਲੀ ਨੇ ਲੁੱਟਿਆ ਸੀ ਹਿਸਟੋਰਿਕਲੀ ਉਸਨਾ ਕੇਜਰੀਵਾਲ ਦੇ ਦੀ ਟੀਮ ਤੇ ਭਗਵੰਤ ਦੀ ਟੀਮ ਨੂੰ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਾਂ ਦਿੱਲੀ ਦੀ ਸਰਕਾਰ ਹੈ ਦਿੱਲੀ ਦੀ ਸਰਕਾਰ ਹੈ ਇਨੇ ਆਪਣਾ ਮਾਨ ਹੀ ਵੇਚ ਦਿੱਤਾ ਭਗਵੰਤ ਨੇ ਸਰ ਡੈਮ ਸਰ ਇੱਕ ਭਗਵੰਤ ਨੇ ਆਪਣਾ ਮਾਨ ਵੇਚ ਦਿੱਤਾ ਉਹਨੇ ਕਿਹਾ ਮੈਨੂੰ ਚੀਫ ਮਿਨਿਸਟਰ ਰੱਖ ਲੋ ਜੋ ਮਰਜ਼ੀ ਕਰਾ ਲੋ ਮੇਰੇ ਸਰ ਸਾਰੀ ਭਰਤੀ ਬਾਹਰ ਲੈਂਦੀ ਹੋ ਰਹੀ ਸਾਰੀ ਲੁੱਟ ਬਾਹਰ ਲੈਂਦੀ ਹੋ ਰਹੀ ਜੀ ਜਿਹੜਾ ਹੁਣ ਤੁਸੀਂ ਲੈਂਡ ਪੁਲਿੰਗ ਦੀ ਗੱਲ ਕੀਤੀ ਹੈ ਕਈ ਹਜ਼ਾਰ ਕਰੋੜ ਦਾ ਮੇਰਾ ਕਹ ਸਾਰਿਆਂ ਨੂੰ ਆਜ਼ਾਦਾਨਾ ਹਿੰਦੁਸਤਾਨ ਦੇ ਵਿੱਚ ਸਾਰਿਆਂ ਨਾਲ ਵੱਡੇ ਜਿਹੇ ਸਕੈਮ ਨਿਕਲੇਗੇ ਨਿਕਲੇਗੇ ਤੇ ਜਦੋਂ ਟਾਈਮ ਆਏਗਾ ਇਹਨਾਂ ਨੂੰ ਭੁਗਤਣੀ ਪੈਗੀ ਭਗਵੰਤ ਨੂੰ ਉੱਠ ਕੇ ਜੀ ਸਰ